ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਲੋਟਬੱਦੀ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਲੁਧਿਆਣਾ। ਇੱਕ ਹੈਗੀ ਆ ਬਾਈ ਕੋਲ ਵੱਛੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਸਲੀਮ ਅਹਿਮਦ ਜੀ।
ਪਿੰਡ?
ਪਿੰਡ ਲੋਹੜਬੱਦੀ ਜੀ।
ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ, ਝੋਟੀ ਦੱਸੋ ਜੀ, ਕਿਵੇਂ ਸੂਈ ਸੂਈ ਹੈ?
ਝੋਟੀ ਪਹਿਲੇ ਸੂਏ ਸੂਈ ਹੈ ਜੀ ਆਪਣੇ ਕੋਲੇ।
ਬੱਚਾ ਕੀ ਜੀ ਮਗਰ ਇਹਦੇ?
ਬੱਚਾ ਪਿੱਛੇ ਕੱਟਾ ਜੀ।
ਦੁੱਧ ਕਿੰਨਾ ਕੁ ਜੀ?
ਦੁੱਧ ਹੁਣ ਤਾਂ 2 ਕਿਲੋ ਹੀ ਹੈ ਜੀ, ਮੰਨ ਲਓ ਬੌਲੇ ਤੇ ਹੀ ਆ ਹਜੇ।
ਠੀਕ ਆ।
ਹਾਂ, ਤੇ ਸੂਈ ਨੂੰ ਹੋ ਗਏ ਇਹਨੂੰ 5 ਕੁ ਦਿਨ।
ਰੇਟ ਬਾਈ ਜੀ ਦਾ?
ਰੇਟ ਦਾ 85,000 ਰੁਪਏ ਜੀ।
ਦੇਣੀ ਕਿੰਨੇ ਦੀ ਹੈ?
80,000 ਦੀ ਦੇਣੀ ਹੈ ਬਾਈ ਜੀ।
ਠੀਕ ਹੈ ਜੀ। ਹਾਂਜੀ ਵੀ ਕੱਟੀ ਕਿੰਨੇ ਟਾਈਮ ਦੀ ਹੋਗੀ?
ਕੱਟੀ ਇਹ 15-16 ਮਹੀਨੇ ਦੀ ਆ ਜੀ।
ਠੀਕ ਆ। ਕੀ ਰੇਟ ਆ ਵੀਰੇ ਇਹਦਾ?
ਇਹਦਾ ਰੇਟ ਆ ਜੀ 20,000 ਰੁਪਏ ਮੁੱਲ ਕਰਦੇ ਆਪਾਂ, 17,000 ਦੀ ਦੇਣੀ ਹੈ ਜੀ।
ਠੀਕ ਹੈ ਜੀ। ਲੋ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬਾਕੀ ਵੱਡੀ ਠੀਕ ਹੈ ਜੀ।
14-15 ਮਹੀਨੇ ਦੀ ਹੈਗੀ ਜੀ।
ਚਾਰ ਹੀ ਥਣ ਭਰਾ। ਹਾਂਜੀ ਵੀ ਵੱਛੀ ਕਿੰਨੇ ਟਾਈਮ ਦੀ ਹੋਗੀ?
ਬੱਸੀ ਇਹ 16-17 ਮਹੀਨੇ ਦੀ ਹੈ ਜੀ।
ਠੀਕ ਆ। ਇਹਦਾ ਰੇਟ ਭਰਾ?
ਰੇਟ ਇਹਦਾ 11,000 ਦਾ ਜੀ, 10,000 ਦੀ ਦੇ ਦੇਣੀ ਆਪਾਂ।
11,000 ਰੁਪਿਆ ਰੇਟ ਆ ਭਰਾ ਤੇ 10,000 ਦੀ ਬਾਈ ਕਹਿੰਦਾ ਦੇਣੀ ਆ। ਠੀਕ ਹੈ ਜੀ।
ਹਾਂ।
ਹਾਂਜੀ ਬਾਈ, ਜੇ ਕਿਸੇ ਨੇ ਤਿੰਨੇ ਨਗ ਲੈਣੇ ਹੋਏ ਫਿਰ ਮਾਣ ਤਾਨ ਹੋ ਜੂ ਵੱਧ?
ਹਾਂਜੀ ਹਾਂਜੀ, ਪੂਰਾ ਵਧੀਆ ਮਾਣ ਤਾਨ ਕਰ ਦਾਂਗੇ ਜੀ, ਤਿੰਨੇ ਨਗ ਲਊਗਾ।
ਠੀਕ ਆ। ਲੋ ਭਰਾ, ਘਰੇਲੂ ਝੋਟੀ ਆ, ਠੀਕ ਹੈ ਨਾ। ਤੇ ਆ ਉਹ ਮੱਝ ਦੀ ਕੱਟੀ ਆ, ਜਿਹੜੀ ਕੱਟੀ ਦਿਖਾਈ ਉਹ ਆ ਮੱਝ ਦੀ ਕੱਟੀ ਆ। ਠੀਕ ਹੈ ਜੀ। ਵੀਡੀਓ ਨੂੰ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। Okay, bye.